ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦੀ ਟੀਮ ਪਹੁੰਚੀ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਵਾਂ ਕਿਲਾ ਦੇ ਉਹਨਾਂ ਹੋਣਹਾਰ ਬੱਚਿਆਂ ਨੂੰ, ਜਿਨ੍ਹਾਂ ਨੇ ਬਾਰ੍ਹਵੀਂ ਚ, ਪਲੱਸ ਟੂ ਚ ਪਹਿਲਾ, ਦੂਜਾ ਤੇ ਤੀਜਾ ਸਥਾਨ ਪ੍ਰਾਪਤ ਕੀਤਾ ਹੈ, ਉਹਨਾਂ ਦਾ ਸਨਮਾਨ ਕਰਨ ਲਈ। ਆਓ ਆਪਾਂ ਚੱਲਦੇ ਹਾਂ। ਬੇਟੇ, ਕੀ ਨਾਮ ਹੈ ਤੁਹਾਡਾ?
ਗਗਨਦੀਪ ਸਿੰਘ।
ਗਗਨਦੀਪ ਜੀ, ਤੁਸੀਂ ਪਹਿਲਾ ਸਥਾਨ ਪ੍ਰਾਪਤ ਕੀਤਾ, ਕੀ ਮਹਿਸੂਸ ਕਰਦੇ ਹੋ?
ਵਧੀਆ ਲੱਗ ਰਿਹਾ।
ਅ, ਕੀ ਬਣਨਾ ਚਾਹੁੰਦੇ ਹੋ?
ਪੰਜਾਬ ਪੁਲਿਸ 'ਚ।
ਕਿਉਂ?
ਪੰਜਾਬ ਦੀ ਸੇਵਾ ਲਈ।
ਪੰਜਾਬ ਦੀ ਸੇਵਾ ਲਈ ਪੰਜਾਬ ਪੁਲਿਸ 'ਚ, ਠੀਕ ਹੈ। ਬੇਟੇ, ਕੀ ਨਾਮ ਹੈ ਤੁਹਾਡਾ?
ਅੱਕੀ ਕੌਰ।
ਹਾਂ ਪੁੱਤਰ, ਤੁਸੀਂ ਸੈਕੰਡ ਡਿਵੀਜ਼ਨ ਪ੍ਰਾਪਤ ਕੀਤੀ ਹੈ, ਕੀ ਮਹਿਸੂਸ ਕਰਦੇ ਹੋ?
ਬਹੁਤ ਮਾਣ ਵਾਲੀ ਗੱਲ ਹੈ ਜੀ। ਟੀਚਰਸ ਨੂੰ ਕਿ ਉਹਨਾਂ ਦੀ ਉਮੀਦ ਸੀਗੀ ਵੀ ਅਸੀਂ ਇਹ ਕਰਾਂਗੇ ਜੀ, ਤੇ ਇਸ ਕਰਕੇ ਅਸੀਂ ਕਰਤਾ ਹੁਣ ਬੜਾ।
ਕੀ ਬਣਨਾ ਚਾਹੁੰਦੇ ਹੋ?
ਪੰਜਾਬ ਪੁਲਿਸ ਜੁਆਇਨ ਕਰਨਾ ਚਾਹੁੰਦੀ।
ਕਿਉਂ?
ਪੰਜਾਬ ਦੀ ਜਿਹੜੀ ਇੱਧਰ ਇੱਧਰ ਹੋ ਰਹੀ ਹੈ, ਨਿਊ ਜਨਰੇਸ਼ਨ ਨੂੰ ਸਿੱਧਾ ਸਿੱਧੇ ਰਾਹ ਤੇ ਪਾਉਣ ਲਈ।
ਸਿੱਧੇ ਰਾਹ ਤੇ ਪਾਉਣ ਲਈ। ਹਾਂ ਪੁੱਤਰ, ਕੀ ਨਾਮ ਤੁਹਾਡਾ?
ਅਰਸ਼ਦੀਪ ਸਿੰਘ ਜੀ।
ਅਰਸ਼ਦੀਪ ਸਿੰਘ, ਕੀ ਬਣਨਾ ਚਾਹੁੰਦੇ ਹੋ?
ਬੈਂਕਿੰਗ ਲਾਈਨ 'ਚ ਜਾਣਾ ਚਾਹੁੰਦਾ।
ਕਿਉਂ?
ਰੁਚੀ ਹੈ ਜੀ ਮੇਰੀ।
ਕਿਉਂ?
ਵੈਸੇ ਹੀ ਪਸੰਦ ਹੈ ਜੀ।
ਅੱਛਾ, ਚਲੋ, ਇਹਨਾਂ ਬੱਚਿਆਂ ਦੀ ਉੱਚੀ ਸੁੱਚੀ ਸੋਚ ਹੈ, ਕਹਿੰਦੇ ਅਸੀਂ ਸਮਾਜ ਸੇਵਾ ਦੇ ਨਾਲ ਨਾਲ ਸਮਾਜ ਸੁਧਾਰਕ ਕਾਰਜ ਵੀ ਕਰਨਾ ਚਾਹੁੰਦੇ ਹਾਂ। ਸਾਡੇ ਨਾਲ ਉੱਘੇ ਸਮਾਜ ਸੇਵੀ ਨੇ, ਜਰਨਲਿਸਟ ਨੇ surinder Machaki ਜੀ, ਉੱਘੇ ਸਾਹਿਤਕਾਰ ਵੀ ਨੇ, ਇਨਕਲਾਬੀ ਸੋਚ ਦੇ ਮਾਲਕ ਨੇ। ਆਪਾਂ ਉਹਨਾਂ ਕੋਲ ਚੱਲਦੇ ਹਾਂ। surinder Machaki ਜੀ, ਤੁਹਾਡਾ ਸਵਾਗਤ ਹੈ। ਇਹਨਾਂ ਬੱਚਿਆਂ ਨੇ ਪਹਿਲਾ, ਦੂਜਾ, ਤੀਜਾ ਸਥਾਨ ਪ੍ਰਾਪਤ ਕੀਤਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸ਼ੁਕਰੀਆ ਮਹਿੰਦੀ ਰੱਤਾ ਸਾਹਿਬ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸ਼ਹੀਦ ਰਾਮ ਮੁਹੰਮਦ ਸਿੰਘ ਅਜ਼ਾਦ ਸੁਸਾਇਟੀ ਦਾ, ਜਿਨ੍ਹਾਂ ਨੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨ ਲਈ ਇਹੋ ਜਿਹੀ ਇੱਕ ਮੁਹਿੰਮ ਚਲਾ ਚਲਾਈ ਹੋਈ ਹੈ, ਜਿਹੜੀ ਅੱਜ ਜਦੋਂ ਅਸੀਂ ਦੌਰ ਦੇਖਦੇ ਹਾਂ, ਪ੍ਰਾਈਵੇਟ ਜਾਂ ਪਬਲਿਕ ਮਹਿੰਗੇ ਸਕੂਲਾਂ ਨੂੰ ਪ੍ਰਮੋਟ ਕਰਨ ਲਈ ਹਰ ਹੀਲਾ ਵਰਤਿਆ ਜਾਂਦਾ ਅਤੇ ਹਰ ਉਲਾਂਭਾ ਜਿਹੜਾ ਹੈਗਾ ਸਰਕਾਰੀ ਸਕੂਲਾਂ ਦੇ ਸਿਰ ਮੜ੍ਹਿਆ ਜਾਂਦਾ ਕਿ ਜਿਹੜੇ ਸਕੂਲਾਂ ਦੇ ਵਿੱਚ ਬੱਚੇ ਨੇ ਉਹ ਲਗਾਤਾਰ ਪਛੜ ਰਹੇ ਨੇ ਜਾਂ ਸਕੂਲ ਜਿਹੜੇ ਹੈਗੇ ਨੇ ਆਪਣੀ ਬਣਦੀ ਭੂਮਿਕਾ ਅਦਾ ਨਹੀਂ ਕਰ ਰਹੇ। ਇਸ ਪ੍ਰਸੰਗ ਦੇ ਵਿੱਚ ਮੈਂ ਦੇਖ ਰਿਹਾ ਕਿ ਜਿਹੜੀ ਇਹ ਮੁਹਿੰਮ ਹੈ, ਇਹ ਉਹ ਉਲਾਂਭੇ ਨੂੰ ਲਾਹੁਣ ਦਾ ਇੱਕ ਬੜਾ ਵਧੀਆ ਯਤਨ ਹੈ। ਦੂਜੀ ਗੱਲ, ਸ਼ਹੀਦ ਰਾਮ ਮੁਹੰਮਦ ਸਿੰਘ ਅਜ਼ਾਦ ਸੁਸਾਇਟੀ ਦੇ ਨਾਂ ਤੋਂ ਵੀ ਸਪਸ਼ਟ ਹੈ ਕਿ ਸੁਸਾਇਟੀ ਕਿੰਨਾ ਮਕਸਦ ਨੂੰ ਪ੍ਰਣਾਈ ਹੋਈ ਹੈ। ਸਾਫ਼ ਕਹਿਣਾ ਚਾਹਾਂ ਕਿ ਇਹ ਸੁਸਾਇਟੀ ਧਰਮ ਨਿਰਪੱਖਤਾ ਇੱਕ ਬੜਾ ਵੱਡਾ ਜਿਹੜਾ ਸਾਡੇ ਮੁਲਕ ਦਾ ਸੰਵਿਧਾਨਿਕ ਢਾਂਚੇ ਦਾ ਕਰੈਕਟਰ ਹੈ, ਉਹਨੂੰ ਸਹੀ ਅਰਥਾਂ ਦੇ ਵਿੱਚ ਸੁਸਾਇਟੀ ਵਿੱਚ ਲਿਜਾਣ ਦਾ ਯਤਨ ਕਰ ਰਹੀ ਹੈ ਸੁਸਾਇਟੀ। ਅਤੇ ਇਸ ਪ੍ਰਸੰਗ ਦੇ ਵਿੱਚ ਜਿਹੜੇ ਬੱਚਿਆਂ ਨੂੰ ਅੱਜ ਸਨਮਾਨਿਤ ਕੀਤਾ ਗਿਆ, ਮੈਂ ਸਮਝਦਾ ਉਹ ਸਾਰੇ ਵਧਾਈ ਦੇ ਹੱਕਦਾਰ ਤਾਂ ਹੈ ਨਹੀਂ, ਨਾਲ ਸੁਸਾਇਟੀ ਵੀ ਵਧਾਈ ਦਾ ਹੱਕਦਾਰ ਹੈ। ਦੂਜੇ ਪਾਸੇ ਜਦੋਂ ਅਸੀਂ ਦੇਖਦੇ ਹਾਂ, ਉਲਾਂਭਾ ਵੀ ਦਿੰਦੇ ਹਾਂ ਅਸੀਂ ਕਿ ਸਾਡੀ ਜਿਹੜੀ ਨੌਜਵਾਨ ਜਨਰੇਸ਼ਨ ਹੈ, ਉਹ ਅਕਸਰ ਸਮਾਜ ਦੇ ਵਿੱਚ ਉਹ ਕੁਝ ਕਰ ਰਹੀ ਹੈ ਜਿਹੜਾ ਸਮਾਜ ਦੇ ਸ- ਵਿਸ਼ਾਲ ਸੱਭਿਆਚਾਰਕ ਤੇ ਵਿਰਾਸਤ ਦਾ ਇੱਕ ਹਿੱਸਾ ਨਹੀਂ, ਜਿਹਨੂੰ ਅਸੀਂ ਨੈਤਿਕ ਕਦਰਾਂ ਕੀਮਤਾਂ ਦਾ ਨਾਂ ਦਿੰਦੇ ਹਾਂ। ਹਾਲਾਂਕਿ ਵਿਗਿਆਨਿਕ ਸੋਚ ਇਹ ਕਹਿੰਦੀ ਹੈ ਕਿ ਨੈਤਿਕ ਕਦਰਾਂ ਕੀਮਤਾਂ ਕਦੇ ਵੀ ਸਟੈਟੀਕਲ ਅਵਸਥਾ ਦੇ ਵਿੱਚ ਨਹੀਂ ਹੁੰਦੀਆਂ। ਜਿਵੇਂ ਜਿਵੇਂ ਜਿਹੜੇ ਪ੍ਰੋਡਕਸ਼ਨ ਮੋਡ ਵਰਤਦੇ ਨੇ, ਅ, ਬਦਲਦੇ ਨੇ, ਉਹ ਨੈਤਿਕ ਕਦਰਾਂ ਕੀਮਤਾਂ ਨੂੰ ਵੀ ਇੱਕ ਨਵੀਂ ਸ਼ੇਪ ਦਿੰਦੇ ਨੇ। ਪਰ ਕੁਝ ਜਿਹੜੇ ਕ- ਸਾਡੇ ਨੈਤਿਕ ਕਦਰਾਂ ਕੀਮਤਾਂ ਸੁਸਾਇਟੀ ਦੇ ਵਿੱਚ ਸਦਾ ਹੀ ਜਿਹੜੀਆਂ ਹੈਗੀਆਂ ਵੱਡਾ ਮੁੱਲ ਰੱਖਦੀਆਂ ਨੇ। ਤੇ ਅਸੀਂ ਜਦੋਂ ਇਹ ਗੱਲ ਕਰਦੇ ਹਾਂ ਕਿ ਨੌਜਵਾਨ ਸੁਸਾਇਟੀ, ਨੌਜਵਾਨ ਵਰਗ ਜਿਹੜਾ ਅ, ਅਕਸਰ ਉਲਾਂਭਾ ਉਹਨਾਂ ਸਿਰ ਰੱਖਦੇ ਹਾਂ ਕਿ ਉਹ ਨੈਤਿਕ ਕਦਰਾਂ ਕੀਮਤਾਂ ਤੋਂ ਦੂਰ ਹੁੰਦਾ ਜਾ ਰਿਹਾ।
ਬਿਲਕੁਲ, ਮਚਾਕੀ ਜੀ ਅਜੇ ਹੋਰ ਬਹੁਤ ਕੁਝ ਕਹਿਣਾ ਚਾਹੁੰਦੇ ਨੇ, ਇਹਨਾਂ ਕੋਲ ਸ਼ਬਦਾਂ ਦਾ ਭੰਡਾਰ ਹੈ। ਇਹਨਾਂ ਨੇ ਇਹੀ ਕਿਹਾ ਵੀ ਜਿਹੜਾ ਬੱਚੇ ਸਮਾਜਿਕ ਕੁਰੀਤੀਆਂ ਵਾਲੇ ਪਾਸੇ ਗ੍ਰਸਤ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਕੁਰਾਹੇ ਪਾਉਣ ਤੋਂ ਰੋਕਣ ਲਈ, ਚ- ਚੰਗੇ ਰਸਤੇ ਤੋਰਨ ਲਈ ਸੁਸਾਇਟੀ ਦਾ ਬੜਾ ਵੱਡਾ ਯੋਗਦਾਨ ਹੈ। ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦੇ ਸੰਸਥਾਪਕ ਤੇ ਵਿੱਤ ਸਕੱਤਰ ਮਾਸਟਰ ਸੋਮਨਾਥ ਅਰੋੜਾ ਉਰਫ ਮਾਸਟਰ ਸੋਮਿੰਦਰ ਸਿੰਘ ਸੁਨਾਮੀ, ਆਪਾਂ ਉਹਨਾਂ ਕੋਲ ਚੱਲਦੇ ਹਾਂ। ਹਾਂਜੀ ਮਾਸਟਰ ਜੀ।
ਅਸੀਂ ਸ਼ਹੀਦ ਊਧਮ ਸਿੰਘ ਦੇ ਨਾਮ ਤੇ ਜੁਲਾਈ ਦੋ ਹਜ਼ਾਰ ਸਤਾਰਾਂ ਦੇ ਵਿੱਚ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦਾ ਸਥਾਪਨਾ ਕੀਤੀ ਸੀ, ਜਿਹਦੇ ਅਸ਼ੋਕ ਕੌਸ਼ਲ ਜੀ ਸਾਡੇ ਪ੍ਰਧਾਨ ਹੈ, ਕੁਲਵੰਤ ਸਿੰਘ ਜਾਨੀ ਜੀ ਜਨਰਲ ਸਕੱਤਰ ਹੈ, ਮੈਂ ਵਿੱਤ ਸਕੱਤਰ ਹਾਂ। ਤੇ ਸਾਡਾ ਜਿਹੜਾ ਮੁੱਖ ਏਮ ਸੀਗਾ, ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਫਸਟ, ਸੈਕੰਡ, ਥਰਡ ਆਉਂਦੇ ਆ, ਉਹਨਾਂ ਨੂੰ ਸਨਮਾਨਿਤ ਕਰਦੇ ਆ, ਕਿਉਂਕਿ ਇਹ ਆਰਥਿਕ ਤੌਰ ਤੇ ਪਛੜੇ ਪਰਿਵਾਰਾਂ ਦੇ ਆਉਂਦੇ ਆ। ਜਿਹੜੇ ਪ੍ਰਾਈਵੇਟ ਸਕੂਲ ਹੈ, ਉੱਥੇ ਜਿਹੜੇ ਬੱਚੇ ਆ ਤੋਂ ਉਹਨਾਂ ਦੇ ਪੇਰੈਂਟਸ ਤੋਂ ਚਾਰ ਚਾਰ ਪੰਜ ਪੰਜ ਸੌ ਸਕੂਲ ਦੇ ਲੈ ਕੇ ਤੇ ਉਹਨਾਂ ਨੂੰ ਸਨਮਾਨਿਤ ਕਰਦੇ ਆ। ਤੇ ਇਹਨਾਂ ਦੇ ਨਾਲ ਹੀ ਸਾਡੇ ਮਹਿੰਦੀ ਰੱਤਾ ਜੀ, ਜੋ ਮੁੱਖ ਸਲਾਹਕਾਰ ਹਨ ਸੁਸਾਇਟੀ ਦੇ, ਉਹ ਬੱਚਿਆਂ ਨੂੰ ਨੈਤਿਕ ਸਿੱਖਿਆ ਬਾਰੇ ਬਹੁਤ ਵ- ਵਡਮੁੱਲੇ ਵਿਚਾਰ ਪੇਸ਼ ਕਰਦੇ ਹਨ। ਲੋਕਡਾਊਨ ਕਰਕੇ ਅਸੀਂ ਪੂਰਾ ਫੰਕਸ਼ਨ ਨਹੀਂ ਕਰ ਸਕੇ ਤੇ ਧੰਨਵਾਦ।
ਨਾਲ ਅਵਤਾਰ ਸਿੰਘ ਜੀ ਨੇ, ਗਿੱਲ ਸਾਹਿਬ ਨੇ, ਮਾਨ ਸਾਹਿਬ ਨੇ ਤੇ ਇਹਨਾਂ ਬੱਚਿਆਂ ਦੇ ਮਾਪੇ ਵੀ ਆਏ ਨੇ। ਸਾਰਿਆਂ ਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ ਜਾ ਸਕਦਾ। ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਬੱਚਿਆਂ ਦੀ ਉੱਚੀ ਸੁੱਚੀ ਸੋਚ ਨੂੰ ਸਲਾਮ, ਇਹਨਾਂ ਦੇ ਚੰਗੇਰੇ ਭਵਿੱਖ ਦੀਆਂ ਸਦਾ ਤੰਦਰੁਸਤੀ ਦੀਆਂ ਸ਼ੁਭ ਕਾਮਨਾਵਾਂ ਤੇ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ।